3 DSP, ਇੱਕ SHO ਸਾਹਿਬ ਜਿੱਥੇ ਗੱਲ ਹੋਈ
ਜੀ।
ਅਸੀਂ ਉੱਥੇ ਲਿਖ ਕੇ ਦੇਤਾ ਇਹਨਾਂ ਨੂੰ ਵੀ ਅਸੀਂ 50,000 ਰੁਪਇਆ ਮਹੀਨਾ ਚਾਹੇ ਡਾਕੇ ਮਾਰ ਕੇ ਚਾਹੇ ਮੰਗ ਕੇ ਲਿਆਈਏ ਵੀ ਤੇਰੇ ਪਰਿਵਾਰ ਦਾ ਚੱਕਾਂਗੇ, ਨੈੱਟ ਬੰਦ ਕਰ ਦੇ।
ਹੂੰ।
ਤੇ ਇਹਨੇ ਸਮਝੌਤਾ ਨਹੀਂ ਕੀਤਾ ਇਸ ਗੱਲ ਨੂੰ ਲੈ ਕੇ ਵੀ ਨਹੀਂ, ਕਿਉਂ ਉੱਥੋਂ ਕਮਾਈ ਵੱਧ ਹੁੰਦੀ ਆ।
ਹੂੰ।
ਤੇ ਹੁਣ ਇਹਨੇ ਕਮਲ ਨੂੰ ਵੀ ਇਹ ਗੱਲ ਸਮਝਾਈ ਸੀ ਵੀ ਨਹੀਂ, ਉਹ ਮੰਨੀ ਨਹੀਂ, ਉਹ ਕਹਿੰਦੀ ਮੈਨੂੰ ਨੈੱਟ ਤੋਂ ਕਮਾਈ ਵੱਧ ਹੁੰਦੀ ਆ, ਲੈ ਢੂਏ 'ਚ ਲੈ ਲਓ ਹੁਣ ਨੈੱਟ ਤੇ ਨੈੱਟ ਦੀ ਕਮਾਈ। ਆਹ ਜਿਹੜੇ ਪੇਜ ਪੂਜ ਜੇ ਸੀ ਹੁਣ ਮੇਰੇ ਕੋਲੇ ਆ।
ਅੱਛਾ, ਇਹਦੇ ਕਮਲ ਦੇ ਤੁਹਾਡੇ ਕੋਲੇ ਨੇ ਪੇਜ ਹੁਣ?
ਚਲੋ ਲੱਗ ਜੂ ਪਤਾ ਬਈ, ਪੈ ਜਾਣਗੀਆਂ ਪੋਸਟਾਂ ਉਹਨਾਂ ਤੋਂ ਵੀ।
ਅੱਛਾ, ਮੈਂ ਇੱਕ ਚੀਜ਼ ਹੋਰ ਇਹ ਜਾਣਨੀ ਚਾਹੁੰਦਾ, ਤੁਸੀਂ ਇਸ ਵੇਲੇ ਅੰਡਰਗਰਾਉਂਡ ਹੋ?
ਨਹੀਂ, ਸ਼ਰੇਆਮ ਹੀ ਆ ਬਾਈ ਜੀ ਮੈਂ।
ਹੂੰ। ਨਹੀਂ, ਕਿਉਂਕਿ ਤੁਹਾਡਾ ਨਾਮ ਆ ਗਿਆ, ਪੁਲਿਸ ਤੁਹਾਨੂੰ ਅਰੈਸਟ ਕਰੂਗੀ, ਪੁਲਿਸ ਤੁਹਾਨੂੰ ਲੱਭ ਰਹੀ ਹੋ, ਤੁਸੀਂ ਕਹਿ ਰਹੇ ਹੋ ਛਾਪੇਮਾਰੀ ਕੀਤੀ ਜਾ ਰਹੀ ਹੈ।
ਕਰੂ, ਹਾਂ ਬਾਈ ਕਰੂਗੀ। ਉਹਨਾਂ ਦਾ ਦੇਖੋ, ਉਹਨਾਂ ਦਾ ਫਰਜ਼ ਆ ਮੈਨੂੰ ਫੜਨਾ, ਅਰੈਸਟ ਕਰਨਾ, ਉਹ ਛਾਪੇਮਾਰੀ ਕਰ ਸਕਦੀ ਆ।
ਹੂੰ।
ਜਦੋਂ ਮੈਂ ਉਹਨਾਂ ਨੂੰ ਦੱਸ ਗਿਆ ਮੈਨੂੰ ਅਰੈਸਟ ਕਰ ਲੈਣ, ਕਿਸੇ ਵੀ ਨਾਕੇ ਤੇ ਰੋਕ ਕੇ ਮੈਨੂੰ ਅਰੈਸਟ ਕਰ ਲੈਣ।
ਜਾਂ ਤੁਸੀਂ ਖੁਦ ਵੀ ਅਰੈਸਟ ਦੇ ਸਕਦੇ ਹੋ, ਜਾਂ ਤੁਹਾਨੂੰ ਲੱਗਦਾ ਕਿ ਇਨਵੈਸਟੀਗੇਟ ਕਰਨ ਤੋਂ ਬਾਅਦ ਜਦੋਂ
ਨਹੀਂ, ਮੈਂ ਦੂਜਿਆਂ ਦੇ ਮੂੰਹ ਵੱਲ ਵੇਖਣਾ ਨਾ ਬਾਈ। ਜੇ ਮੈਂ ਅਰੈਸਟ ਦੇਤੀ ਤਾਂ ਮੈਨੂੰ ਇਹ ਨਹੀਂ ਪਤਾ ਇਹ ਜੇ ਨਾ ਨਿਬੇੜਨਗੇ 5-7 ਸਾਲ ਮੇਰੇ ਜੇਲ੍ਹ 'ਚ ਤਾਂ ਲੱਗਣਗੇ ਨਾ।
ਹੂੰ।
ਤੇ ਜੇ 5-7 ਸਾਲ ਜੇਲ੍ਹ ਹੀ ਕੱਟਣੀ ਆ ਤੇ ਫਿਰ ਸਾਰਿਆਂ ਨੂੰ ਹੂੰਝ ਕੇ ਹੀ ਜਾਊਂਗਾ ਨਾ ਮੈਂ, ਏਦਾਂ ਨਹੀਂ ਨਾ ਮੈਂ ਜਾਂਦਾ ਬਾਈ। ਜੇ ਮੈਨੂੰ ਘੱਟੋ ਘੱਟ 10, 15, 20 ਸਾਲ ਜੇਲ੍ਹ ਕੱਟਣੀ ਪੈ ਜੇ ਤੇ ਮੈਂ 5-7 ਰੇੜੂੰਗਾ ਬਾਈ, ਛੱਡਦਾ ਨਹੀਂ ਹੈਗਾ। ਐਵੇਂ ਮੈਂ ਆਹ ਲੰਡੂ ਜੀ ਜਨਾਨੀ ਮਾਰ ਕੇ ਤੇ ਜਾਂ ਇਹ ਮਰਵਾ ਕੇ ਇਦਾਂ ਦਾ ਬੰਦਾ ਨਹੀਂ ਹੈਗਾ ਮੈਂ ਵੀ ਆਹ ਵੀ ਬਸ ਇੰਨਾ ਕੀ ਬਹੁਤ ਆ।
ਤੁਸੀਂ ਇੱਕ ਚੀਜ਼ ਹਾਲਾਂਕਿ ਪਹਿਲਾਂ ਜਵਾਬ ਦਿੱਤਾ ਉਹਦਾ, ਪਰ ਇੱਕ ਹੁਣ ਬਹੁਤ ਸਾਰੇ ਲੋਕ ਇਹ ਵੀ ਨੈਰੇਟਿਵ ਚਲਾ ਰਹੇ ਆ, ਕਹਿੰਦੇ ਕਿ ਖਾਲਸਾ ਇਹ ਕੰਮ ਨਹੀਂ ਕਰਦਾ ਕਿ ਇੱਕ ਤਾਂ ਕਿਸੇ ਨਿਹੱਥੇ ਤੇ ਵਾਰ ਨਹੀਂ ਕਰਦਾ ਔਰ ਦੂਜਾ ਕਿਸੇ ਜਨਾਨੀ ਤੇ ਵਾਰ ਨਹੀਂ ਕਰਦਾ, ਔਰਤ ਤੇ ਵਾਰ। ਇਸ
ਮੈਂ ਇਹਦਾ ਜਵਾਬ ਦੇ ਦਿੱਤਾ।
ਹੂੰ।
ਸਾਡਾ ਖਾਲਸਾ ਪੰਥ, ਸਾਡਾ ਸਿੱਖ ਕੌਮ ਸ਼ਹੀਦਾਂ ਦੀਆਂ ਬਰਸ਼ੀਆਂ ਮਨਾਉਂਦੇ ਆ ਬਾਈ ਜੀ।
ਹੂੰ।
ਇੰਦਰਾ ਗਾਂਧੀ ਦੇ ਹੱਥ 'ਚ ਸਟੇਨ ਗਨ ਨਹੀਂ ਸੀ ਜਦੋਂ ਭਾਈ ਸਤਵੰਤ ਸਿੰਘ ਤੇ ਭਾਈ ਬੇਅੰਤ ਸਿੰਘ ਜੀ ਹੋਣਾਂ ਨੇ ਉਹਨੂੰ ਸੋਧਾ ਲਾਇਆ ਸੀ।
ਹੂੰ। ਇਹ ਨਾ ਹੀ ਬਚਦਾ ਇਹਨਾਂ ਨੂੰ, ਹੋਰ ਕੋਈ ਰਾਹ ਨਹੀਂ ਹੈ।
ਇੱਕੋ ਇੱਕ ਮੈਂ
ਕੁਝ ਪਿਆਰ ਨਾਲ ਤੁਸੀਂ ਕਹਿੰਦੇ ਸਮਝਾ ਲਿਆ, ਕੋਈ ਹੋਰ
ਨਹੀਂ, ਇੱਕੋ ਇੱਕ ਰਾਹ ਕਿਤੇ ਪਹਿਲਾ ਰਾਹ ਵੇਖੋ, ਪਿਆਰ ਨਾਲ ਸਮਝਾਇਆ ਪਹਿਲਾ ਰਾਹ, ਪੈਸੇ ਵੀ ਦਿੱਤੇ ਪੱਲਿਓਂ ਦੂਜਾ ਰਾਹ, ਤੇ ਜੇ ਫੇਰ ਵੀ ਬੰਦਾ ਨਹੀਂ ਸੁਧਰਦਾ ਬਾਈ ਫਿਰ ਰਾਹ ਤਾਂ ਬਾਕੀ ਆ ਨਾ।
ਕੋਈ ਲੀਗਲ ਕੰਪਲੇਂਟ ਤੁਹਾਨੂੰ ਲੱਗਦਾ ਕਿ ਸਰਕਾਰ ਤੌਰ ਤੇ ਇਹੋ ਜਿਹਾ ਸਿਸਟਮ ਨਹੀਂ ਬਣ ਪਾਇਆ, ਕਾਨੂੰਨ?
ਹਰੇਕ ਲੱਚਰਤਾ ਫੈਲਾਉਣ ਖਿਲਾਫ, ਹਰੇਕ ਬੰਦਾ ਕੁੜੀ ਦੇ ਲੱਚਰਤਾ ਫੈਲਾਉਣ ਖਿਲਾਫ ਉਹਦੇ ਸੰਬੰਧਿਤ ਥਾਣਿਆਂ 'ਚ ਰਿਪੋਰਟਾਂ ਦਿੱਤੀਆਂ ਹੋਈਆਂ ਨੇ।
ਹੂੰ। ਪਰ ਤੁਹਾਨੂੰ ਲੱਗਦਾ ਕਾਨੂੰਨ ਦੇ ਵਿੱਚ ਵੀ ਸਟ੍ਰਿਕਟਨੈਸ ਹੋਣੀ ਚਾਹੀਦੀ ਹੈ?
ਕੋਈ ਇੱਕ ਵੀ ਥਾਣੇ ਕਿਵੇਂ?
ਕਾਨੂੰਨ ਦੇ ਵਿੱਚ ਵੀ ਤੁਹਾਨੂੰ ਲੱਗਦਾ ਹੈ ਕਿ ਕੋਈ ਇਹੋ ਜਿਹਾ ਪ੍ਰਾਵਧਾਨ ਹੋਣਾ ਚਾਹੀਦਾ ਹੈ ਕਿ ਭਾਈ ਇਹੋ ਜਿਹੇ ਲੋਕਾਂ ਤੇ ਐਕਸ਼ਨ ਹੋਵੇ, ਇਹੋ ਜਿਹੀਆਂ ਵੀਡੀਓ ਪੈ ਨਾ ਸਕਣ?
ਹਾਂ, ਪਿੱਛੇ ਮੇਰੇ ਤੇ 5-6 FIR ਸਿਰਫ ਅਸਲੇ ਆਰਮ ਐਕਟ ਦੀਆਂ ਲੱਗੀਆਂ ਹੋਈਆਂ ਨੇ। ਕਾਹਦੀਆਂ? ਮੇਰੇ ਕਹਿੰਦੇ ਵੀ ਤੂੰ ਫੋਟੋਆਂ ਪਾਉਣਾ ਹਥਿਆਰਾਂ ਨਾਲ। ਮੈਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਕਹਿਣਾ ਚਾਹੁੰਦਾ, ਠੀਕ ਆ ਤੁਸੀਂ ਜੋ ਕੀਤਾ ਵਧੀਆ ਕੀਤਾ, ਮੈਨੂੰ ਇਸ ਤੇ ਕੋਈ ਇਤਰਾਜ਼ ਨਹੀਂ, ਪਰ ਤੁਸੀਂ ਕਰੋ ਨਾ ਕਾਨੂੰਨ ਲਾਗੂ ਕਰੋ ਜਿਹੜਾ ਨਗੇਜਤਾ ਵਧਾਊਗਾ, ਨਿਊਡਿਟੀ ਵਧਾਊਗਾ, ਰੇਪ ਕੇਸ ਵੱਧ ਰਹੇ ਆ ਤੇ ਉਹਨਾਂ ਤੇ ਵੀ ਰੇਪ ਕੇਸ ਦਾ ਪਰਚਾ ਹੋਊਗਾ।
ਹੂੰ। ਹੂੰ।
ਹੂੰ।
ਇਹ ਬਾਈ ਜੀ ਆਪਾਂ ਨੂੰ ਕਰਨਾ ਪੈਣਾ ਗਾ, ਨਹੀਂ ਤਾਂ ਬਾਈ ਜੀ ਪੱਗਾਂ ਆਪਣੀਆਂ ਰੁਲ ਜਾਣਗੀਆਂ, ਚੁੰਨੀਆਂ ਤਾਂ ਖਤਮ ਹੋ ਗਈਆਂ। ਜੇ ਪਿੰਡ ਦੇ ਵਿੱਚੋਂ ਤੁਸੀਂ ਅੱਜ ਇਕੱਠ ਕਰ ਲਵੋ ਨਾ, ਤੇ 100 ਕੁੜੀ ਆਊਗੀ ਤੇ 90 ਕੁੜੀਆਂ ਦੇ ਸਿਰ ਤੇ ਚੁੰਨੀ ਨਹੀਂ ਹੋਣੀ ਤੇ 50 ਪੈਂਟਾਂ ਸ਼ਰਟਾਂ ਜਾਣਗੀਆਂ।
ਹੂੰ।
ਤੇ ਇਹਦਾ ਮਤਲਬ ਅਸੀਂ ਖਰਾਬ ਹੁੰਨੇ ਜਾਂਦੇ ਹਾਂ, ਇਹ ਸਮਝਣਾ ਪੈਣਾ ਆਪਾਂ ਨੂੰ। ਤੁਸੀਂ ਆਪਣੀ ਜ਼ਿੰਦਗੀ ਨੂੰ ਇੰਜੋਏ ਕਰਨ ਬੱਚੇ, ਬੀਬੀਆਂ ਜਾਂ ਕੁੜੀਆਂ ਨੇ ਆਪਣੀ ਲਾਈਫ ਨੂੰ ਇੰਜੋਏ ਕਰਨ, ਪਰ ਇੰਟਰਨੈਟ ਤੇ ਆ ਕੇ ਤੁਸੀਂ ਕਿਵੇਂ, ਮੰਨ ਲਓ ਕਿਸੇ ਕੁੜੀ ਦਾ ਤੇ ਮੁੰਡੇ ਦਾ ਵਿਆਹ ਹੋ ਗਿਆ
ਜੀ,
ਬੱਚਾ ਪੈਦਾ ਹੋਇਆ, ਸਾਨੂੰ ਪਤਾ ਬੱਚਾ ਪੈਦਾ ਕਿਵੇਂ ਹੋਇਆ, ਪਰ ਬਾਈ ਜੀ ਆਨਲਾਈਨ ਥੋੜੀ।
ਹੂੰ।